ਗੁਰੂ ਘਰ ਦੇ ਵਿੱਚ ਲੰਗਰ ਹਾਲ ਦੇ ਵਿੱਚ ਜਗਰਾਤਾ ਕਰਾਇਆ ਗਿਆ ਤੇ ਉੱਥੇ ਜਿਹੜੀਆਂ ਡਾਂਸ ਵੀ ਕੀਤਾ ਗਿਆ। ਆ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਪਾਵਾਂਗੇ, ਦਿਖਾਵਾਂਗੇ। ਇਹ ਚੰਗੀ ਗੱਲ ਨਹੀਂ ਹੈਗੀ। ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਆ, ਉਸ ਉਹਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਉੱਥੇ ਦੋ ਸਿੰਘ ਨੇ ਤੇ ਉਹਨਾਂ ਨੇ ਜੇ ਵੀਡੀਓ ਪਾਈ ਜਾਂ ਕਿਸੇ ਨਾਲ ਗੱਲਬਾਤ ਕੀਤੀ, ਜਿਹੜੇ ਉੱਥੋਂ ਦੇ ਲੋਕ ਨੇ ਪਿੰਡ ਦੇ, ਜਿਹੜੇ ਨੇ ਜਗਰਾਤਾ ਕਰਿਆ ਜਾਂ ਪ੍ਰਬੰਧਕ, ਉਹ ਉਹਨਾਂ ਨੂੰ ਮਾਰਨ ਵਾਸਤੇ ਤੁਰੇ ਫਿਰਦੇ ਨੇ। ਰਾਤ ਵੀ ਮੈਨੂੰ ਸਾਨੂੰ ਫੋਨ ਆਏ ਸਿੰਘਾਂ ਦੇ ਦੋ ਦੇ, ਉਹਨਾਂ ਨੇ ਵੀਡੀਓ ਦਿੱਤੀ, ਇੱਕ ਤਰ੍ਹਾਂ ਕਰਕੇ ਅਸੀਂ ਲੁਕਦੇ ਫਿਰਦੇ ਹਾਂ ਬਾਬਾ ਜੀ ਵੀ ਸਾਨੂੰ ਉਹ ਕਹਿੰਦੇ ਨੇ ਇਹ ਕਿਉਂ ਕਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਤੋਂ ਇੱਕ ਰਾਤ ਕੱਲ੍ਹ ਦੀਆਂ ਸਾਡੇ ਕੋਲ ਵੀਡੀਓ ਆਈਆਂ ਨੇ ਹਰਿਆਣੇ ਦੇ ਪਿੰਡ ਤਰਾਵੜੀ ਦੇ ਕੋਲੇ ਆ ਪਿੰਡ ਸ਼ਾਮਗੜ੍ਹ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਦੇਖ ਸਕਦੇ ਹੋ। ਉੱਥੇ ਗੁਰਦੁਆਰਾ ਜਿਹੜੀ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਹੁਕਮ ਦੇ ਨਾਲ ਕਹਿ ਲਓ ਸੰਯੋਗ ਦੇ ਨਾਲ ਉੱਥੇ ਗੁਰੂ ਘਰ ਦੇ ਵਿੱਚ ਲੰਗਰ ਹਾਲ ਦੇ ਵਿੱਚ ਜਗਰਾਤਾ ਕਰਾਇਆ ਗਿਆ ਤੇ ਉੱਥੇ ਜਿਹੜੀਆਂ ਡਾਂਸ ਵੀ ਕੀਤਾ ਗਿਆ। ਆ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਪਾਵਾਂਗੇ, ਦਿਖਾਵਾਂਗੇ। ਇਹ ਚੰਗੀ ਗੱਲ ਨਹੀਂ ਹੈਗੀ। ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਆ, ਉਸ ਉਹਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਉੱਥੇ ਦੋ ਸਿੰਘ ਨੇ ਤੇ ਉਹਨਾਂ ਨੇ ਜੇ ਵੀਡੀਓ ਪਾਈ ਜਾਂ ਕਿਸੇ ਨਾਲ ਗੱਲਬਾਤ ਕੀਤੀ, ਜਿਹੜੇ ਉੱਥੋਂ ਦੇ ਲੋਕ ਨੇ ਪਿੰਡ ਦੇ, ਜਿਹੜੇ ਨੇ ਜਗਰਾਤਾ ਕਰਿਆ ਜਾਂ ਪ੍ਰਬੰਧਕ, ਉਹ ਉਹਨਾਂ ਨੂੰ ਮਾਰਨ ਵਾਸਤੇ ਤੁਰੇ ਫਿਰਦੇ ਨੇ। ਰਾਤ ਵੀ ਮੈਨੂੰ ਸਾਨੂੰ ਫੋਨ ਆਏ ਸਿੰਘਾਂ ਦੇ ਦੋ ਦੇ, ਉਹਨਾਂ ਨੇ ਵੀਡੀਓ ਦਿੱਤੀ, ਇੱਕ ਤਰ੍ਹਾਂ ਕਰਕੇ ਅਸੀਂ ਲੁਕਦੇ ਫਿਰਦੇ ਹਾਂ ਬਾਬਾ ਜੀ ਵੀ ਸਾਨੂੰ ਉਹ ਕਹਿੰਦੇ ਨੇ ਇਹ ਕਿਉਂ ਕਰੀ। ਇਹ ਹੋਣੀ ਚਾਹੀਦੀ ਆ। ਦੇਖੋ ਤੁਸੀਂ ਬੇਅਦਬੀਆਂ ਕਰੋ ਗੁਰੂ ਘਰ ਦੇ ਪ੍ਰਬੰਧਕ, ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਜਿਹੜੇ ਉੱਥੋਂ ਦੇ ਜਥੇਦਾਰ ਸਾਹਿਬ ਨੇ, ਜਥੇਦਾਰ ਬਾਬਾ ਦਾਦੂਵਾਲ ਸਾਹਿਬ ਤੇ ਜਿੰਨੇ ਹੋਰ ਪ੍ਰਧਾਨ ਨੇ, ਉਹਨਾਂ ਨੂੰ ਇਹ ਸਖਤ ਸਟੈਂਡ ਲੈਣਾ ਚਾਹੀਦਾ। ਜਿਹੜੀਆਂ ਹੋਰ ਪੰਥਕ ਜਥੇਬੰਦੀਆਂ ਨੇ ਹਰਿਆਣੇ ਦੇ ਵਿੱਚ, ਉਹਨਾਂ ਨੂੰ ਵੀ ਸਖਤ ਸਟੈਂਡ ਲੈਣਾ ਚਾਹੀਦਾ ਇਸ ਦੇ ਖਿਲਾਫ। ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ, ਉਹਨਾਂ ਦੇ ਪਰਚੇ ਦਰਜ ਕਰਾਉਣੇ ਚਾਹੀਦੇ ਨੇ। ਇਹ ਕਮੇਟੀਆਂ ਇੰਨੀਆਂ ਵੇਸਲੀਆਂ ਕਿਉਂ ਹੋ ਗਈਆਂ, ਇੰਨਾ ਕਿਉਂ ਇਹ ਜਿਹੜਾ ਗੁਰੂ ਘਰਾਂ ਦੇ ਵਿੱਚ ਬੇਅਦਬੀ ਕਰ ਰਹੇ ਹੋ, ਇਹ ਆਪ ਹੀ ਕਰਾ ਰਹੇ ਹੋ। ਦੇਖੋ ਨੱਚਣ ਵਾਲੀਆਂ ਲਾਉਣੀਆਂ, ਜਗਰਾਤੇ ਕਰਾਉਣੇ ਗੁਰੂ ਘਰ ਦੇ ਵਿੱਚ ਨਹੀਂ, ਬਾਹਰ ਜਿੱਥੇ ਮਰਜ਼ੀ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ ਕਿਸੇ ਧਰਮ ਨਾਲ। ਜੇ ਗੁਰੂ ਘਰ ਦੇ ਵਿੱਚ ਹੋਣਗੇ ਸਾਨੂੰ ਸਖਤ ਇਤਰਾਜ਼ ਆ। ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਜੇ ਸਿੰਘਾਂ ਨੂੰ ਤੰਗ ਕੀਤਾ ਫਿਰ ਖਬਰਦਾਰ ਹੋ ਜਾਓ, ਆਪਦੇ ਆਪ ਨੂੰ ਸੋਚ ਲਿਓ ਤੇ ਇਹਦੇ ਗੰਭੀਰ ਸਿੱਟੇ ਨਿਕਲਣਗੇ। ਤੇ ਮੈਂ ਉੱਥੋਂ ਦੀਆਂ ਜਿਹੜੀਆਂ ਪੰਥਕ ਜਥੇਬੰਦੀਆਂ ਨੇ ਜਾਂ ਕਿਸਾਨ ਜਥੇਬੰਦੀਆਂ ਨੇ, ਜਿਹੜਾ ਹੋਰ ਸਮਾਜ ਸੇਵੀ ਜਥੇਬੰਦੀਆਂ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਉਹਨਾਂ ਦਾ ਸਿੰਘਾਂ ਦਾ ਸਾਥ ਦਈਏ ਤੇ ਉੱਥੇ ਜਿਹੜੇ ਕਮੇਟੀ ਆ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੀਏ। ਤੇ ਪਿੰਡ ਸਾਮਗੜ੍ਹ ਨੇੜੇ ਤਰਾਵੜੀ ਕਰਨਾਲ ਦੇ ਕੋਲੇ ਆ ਇਹ ਪਿੰਡ ਜਿੱਥੇ ਇਹ ਘਟਨਾ ਵਾਪਰੀ ਆ। ਤੁਸੀਂ ਦੇਖ ਸਕਦੇ ਹੋ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਇਹ ਨਹੀਂ ਹੋਣਾ ਚਾਹੀਦਾ। ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ ਗੁਰੂ ਘਰ ਦੀਆਂ, ਕਿਤੇ ਤੁਸੀਂ ਤੀਆਂ ਲਾਉਣ ਲੱਗ ਜਾਂਦੇ ਹੋ, ਕਿਤੇ ਜਗਰਾਤੇ ਕਰੋ ਨੇ, ਕਦੇ ਕੁਛ ਕਰੋ, ਬਾਜ ਆ ਜਾਓ। ਜਿਸ ਦਿਨ ਖਾਲਸੇ ਦਾ ਹੱਥ ਫਿਰ ਗਿਆ ਫਿਰ ਤੁਸੀਂ ਦੇਖੋਗੇ। ਚੁੱਪ ਬੈਠੇ ਨੇ ਸਾਰੇ ਸਿੰਘ। ਇਹ ਸਾਰਿਆਂ ਨੂੰ ਸੱਚ ਸੱਚ ਦੀ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਤੇ ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ ਉਹ ਇਹੋ ਜਿਹਾ ਘਿਨਾਉਣਾ ਕੰਮ ਨਾ ਕਰਨ, ਨਹੀਂ ਉਹਨਾਂ ਦੀ ਸਖਤ ਕਾਰਵਾਈ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।